ਵੀਰਾਂ ਤੁਸੀਂ ਪਿੰਡ ਬੱਗੇ ਕੇ ਪਿੱਪਲ ਦੀਆਂ ਦੇਖ ਰਹੇ ਹੋ ਜਿੱਥੇ ਗੁਰਸਖ ਜਥੇਬੰਦੀਆਂ ਇਕੱਤਰ ਹੋਈਆਂ ਹਨ ਆਪਾਂ ਨਿਤਨੇਮ ਦੇ ਵਿੱਚ ਮਸਤਾਂ ਜਿੱਥੇ ਵੀ ਜੋ ਆਪਾਂ ਆਪਾਂ ਕਕਾਰ ਧਾਰੇ ਨੇ ਇਹ ਆਪਾਂ ਸਿੱਖ ਕੌਮ ਦੀ ਸੇਵਾ ਵਾਸਤੇ ਆ ਨਾ ਕਿ ਇਹਦੀ ਕੋਈ ਮ ਦੁਰਵਰਤੋਂ ਕਰਨ ਵਾਸਤੇ ਕਿਸੇ ਪਿੰਡ ਚ ਇਹਦਾ ਮੈਂ ਗਲਤ ਅਜੇ ਤੱਕ ਪ੍ਰਭਾਵ ਪਾਇਆ ਹੋਵੇ ਜਾਂ ਕਿਸੇ ਤਰ੍ਹਾਂ ਦਾ ਆਪਾਂ ਸੇਵਾ ਨਾਲ ਜੁੜੇ ਹੋਏ ਆ ਉਹਨਾਂ ਨੇ ਆਖਿਆ ਕਿ ਬਾਈ ਤੇਰਾ ਨੁਕਸਾਨ ਕਰਨਗੇ ਇਸ ਦਾ ਸਟੈਂਡ ਲੈ ਮੈਂ ਕਿਹਾ ਯਾਰ ਇਹ ਪਾਗਲ ਨੇ ਮੇਰੇ ਘਰ ਦੀ ਮਸਾਂ ਠੀਕ ਹੋਈ ਜੇ ਲੜਾਂ ਝਗੜਾਂਗੇ ਤਾਂ ਫਿਰ ਟੈਨਸ਼ਨ ਚ ਕਿ ਸਾਡੇ ਜੀ ਦਾ ਨੁਕਸਾਨ ਹੋਵੇਗਾ ਫਿਰ ਇਹਨਾਂ ਨੇ ਧੀਆਂ ਪੈਣਾ ਦੀਆਂ ਇਹੋ ਜੀਆਂ ਗੰਦੀਆਂ ਗੱਲਾਂ ਔਰ ਮੇਰੇ ਗਾਤਰੇ ਬਾਰੇ ਕਿ ਕੁੱਤੇ ਦੇ ਗਲ ਦੇ ਵਿੱਚ ਪਟਾ ਪਾਇਆ ਹੋਇਆ ਅਸੀਂ ਕੁੱਤੇ ਦੇ ਗਲ ਦੇ ਵਿੱਚੋਂ ਪਟੇ ਤਾਂ ਇਹਨੂੰ ਘਰੀਸ ਘਰੀਸ ਕੇ ਮਾਰਾਂਗੇ ਇਸ ਦੇ ਧਾਰੇ ਬਾਰੇ ਇਹਨਾਂ ਗੰਦੇ ਲਫ਼ਜ਼ ਵਰਤੇ ਮੇਰਾ ਜੀ ਤਾਂ ਨਹੀਂ ਕਰਦਾ ਬੋਲਣ ਨੂੰ ਪਰ ਸਚਾਈ ਦੱਸਾਂਗਾ ਕੇਸ ਦਾ ਜਿਹੜਾ ਦਾੜੀ ਪੁੱਟ ਕੇ ਅਸੀਂ ਇਹਦੀ ਫਲਾਣੀ ਥਾਂ 'ਚ ਤੁੰਨਾਗੇ ਗੰਦੇ ਲਫ਼ਜ਼ ਇਹੋ ਜਿਹੇ ਵਰਤੇ ਮੇਰੀਆਂ ਧੀਆਂ ਬੇਟੀਆਂ ਪਰ ਇਹੋ ਜਿਹੇ ਲਫ਼ਜ਼ ਮੈਂ ਬੋਲ ਕੇ ਤਾਂ ਦੱਸ ਹੀ ਨਹੀਂ ਸਕਦਾ ਕੇ ਪਟਾਇਆ ਕੁੱਤੇ ਦਾ ਉਹਨੂੰ ਦੱਸਾਂਗੇ ਵੀ ਪਟਾਇਆ ਇਹ ਹੁੰਦਾ ਕੀ ਏ ਤੇ ਪਾਇਆ ਕਿਵੇਂ ਜਾਂਦਾ ਇਹਦੇ ਨਾਲੇ ਫੜ ਕੇ ਨਾਨਕ ਸੀਟਿਆ ਤੇ ਫਿਰ ਤੁਸੀਂ ਕਹੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਸਾਰੇ ਜਥੇਬੰਦੀਆਂ ਨੇ ਕੀਤੀ ਭਾਈ ਸਾਹਿਬ ਸੰਤੋਖ ਸਿੰਘ ਹਣਾ ਵੀ ਬੇਨਤੀ ਕੀਤੀ ਪਹਿਲਾਂ ਅਸੀਂ ਕਾਨੂੰਨ ਵਿੱਚ ਹੀ ਰਹਿਣਾ ਹੈ ਕਾਨੂੰਨ ਦੇ ਦਾਇਰੇ 'ਚ ਹੀ ਰਹਿਾਂਗੇ ਸਾਰੇ ਪਰਿਵਾਰ ਹੋ ਕੇ ਉਸੇ ਚੌਂਕ 'ਤੇ ਆ ਕੇ ਉਹਨਾਂ ਨੇ ਇੰਨੀਆਂ ਕੋ ਗੰਦੀਆਂ ਗਾਲਾਂ ਕੱਢੀਆਂ ਕਿ ਮੈਂ ਦੱਸ ਨਹੀਂ ਸਕਦਾ ਕਿ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਪਰ ਅਸੀਂ ਦੋਨੇ ਜਣੇ ਦੁਕਾਨ 'ਚ ਬੈਠ ਰਹੇ ਅਸੀਂ ਦੁਕਾਨ ਤੋਂ ਬਾਹਰ ਵੀ ਨਹੀਂ ਨਿਕਲੇ ਕੀ ਹੋਈ ਉਹਨਾਂ ਨੇ ਗਾਲਾਂ ਦਾ ਜਵਾਬ ਦੇਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਮੌਜੂਦ ਹਾਂ ਪਿੰਡ ਬੱਗੇ ਕੇ ਪਿੰਪਲ ਵਿਖੇ ਜਿੱਥੇ ਇੱਕ ਗੁਰਸਿੱਖ ਪਰਿਵਾਰ ਦੇ ਨਾਲ ਜਿਹੜਾ ਧੱਕਾਸ਼ਾਹੀ ਜਿਹੜਾ ਵਰਤੀਰਾ ਵਾਪਰਿਆ ਹੈ ਉਹ ਸਾਰੀ ਘਟਨਾ ਤੋਂ ਜਿਹੜਾ ਪਰਦਾ ਉਤਾਰੋ ਕੋਸ਼ਿਸ਼ ਕਰਾਂਗੇ ਇੱਥੇ ਬਹੁਤ ਸਰੀਆਂ ਜਿਹੜੀਆਂ ਗੁਰਸਿੱਖ ਜਥੇਬੰਦੀਆਂ ਵਿੱਚ 71 ਹੋਈਆਂ ਨੇ ਉਹਨਾਂ ਤੋਂ ਵੀ ਜਾਣਾਂਗੇ ਕੀ ਗੱਲਬਾਤ ਹੋਈ ਆ ਤੇ ਕਿਸ ਤਰ੍ਹਾਂ ਜਿਹੜਾ ਗੁਰਸਿੱਖ ਪਰਿਵਾਰ ਨਾਲ ਜਿਹੜਾ ਸਬੰਧਿਤ ਹੈਗਾ ਗੁਰਸਿੱਖ ਉਸ ਨਾਲ ਕੀ ਘਟਨਾ ਵਾਪਰੀ ਆ ਤੇ ਸਾਡੇ ਜਰੀਏ ਕਿਪਲਾਂ ਜਿਹੜੀ ਸਾਰੀ ਗੱਲਬਾਤ ਹੈਗੀ ਜ਼ਰੂਰ ਤੁਸੀਂ ਸਾਂਝੀ ਕਰ ਦਿਓ ਕੀ ਗੱਲਬਾਤ ਹੋਈ ਆ ਜਿਹੜੀ ਅੱਜ ਗੁਰਸਿੱਖ ਜਥੇਬੰਦੀ ਅੱਜ ਇੱਥੇ ਇਸ ਜਗ੍ਹਾ ਤੇ ਇਕੱਤਰ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2019 ਦੇ ਵਿੱਚ ਐਸੇ ਨਗਰ ਦੇ ਵਿੱਚ ਹੀ ਸਾਡੇ ਪਰਿਵਾਰ ਨਾਲ ਇੱਕ ਤੱਕਾ ਉਸ ਟਾਈਮ ਵੀ ਹੋਇਆ ਸੀਗਾ ਜੀ ਉਸ ਟਾਈਮ ਜਿਹੜਾ ਪਰਿਵਾਰ ਜਿਨ੍ਹਾਂ ਨਾਲ ਹੁਣ ਫੇਰ ਦੁਬਾਰਾ ਤੇ ਪ੍ਰੋਬਲਮ ਬਣੀ ਹੈ ਹਰਪਾਲ ਸਿੰਘ ਔਰ ਇਹਨਾਂ ਦਾ ਸਾਰਾ ਪਰਿਵਾਰ ਜਿਹਦੇ ਵਿੱਚ ਬਾਈ ਨੇਮ ਸੱਤਾਂ ਜਣਿਆਂ ਤੇ ਪਰਚਾ ਚੱਲ ਰਿਹਾ ਹੈ ਅਦਾਲਤ ਦੇ ਵਿੱਚ ਕੇਸ ਚੱਲਦਾ ਪਿਆ ਹੈ ਉਸ ਟਾਈਮ ਇਹਨਾਂ ਨੇ ਮੇਰੇ ਘਰ ਦੇ ਅੰਦਰ ਦਾਖਲ ਹੋ ਕੇ ਸਾਡੇ ਪਰਿਵਾਰ ਦੇ ਸੱਟਾਂ ਮਾਰੀਆਂ ਸੀ ਔਰ ਮੇਰੇ ਘਰ ਵਾਲੀ ਦੇ ਸਿਰ ਦੇ ਵਿੱਚ ਸੱਟ ਮਾਰੀ ਸੀ ਜੋ ਬਹੁਤ ਜ਼ਬਰਦਸਤ ਜਿਸ ਨਾਲ ਜਾਨੀ ਕੋਈ ਜਾਨ ਵੀ ਜਾ ਸਕਦੀ ਸੀ ਬੜੀ ਮੁਸ਼ਕਲ ਨਾਲ ਹਜੇ ਹੁਣ ਉਹ ਮਾਰਾ ਮੋਟਾ ਠੀਕ ਹੋਈ ਹੈ ਤਾਂ ਜਿਹੜੀ ਅੱਜ ਤੋਂ ਹਤਾ 10 ਦਿਨ ਪਹਿਲਾਂ ਵੀ ਕਿਉਂਕਿ ਹੁਣੇ ਰਾਜੀਨਾਮੇ ਵਾਸਤੇ ਇੱਕ ਤਰ੍ਹਾਂ ਨਾਲ ਮੇਰੇ ਤੇ ਇੰਨਾ ਕੋ ਦਬਾਅ ਬਣਾਉਂਦੇ ਪਏ ਸੀ ਕਿ ਇਹ ਡਰ ਕੇ ਕਿਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਪਿੰਡ ਦੇ ਵਿੱਚ ਹੁਣ ਅਸੀਂ ਦੋਵੇਂ ਜੀ ਰਹਨੇ ਆਂ ਵੀ ਇਹਨਾਂ ਨੂੰ ਡਰਾ ਕੇ ਇਹ ਡਰ ਕੇ ਤੇ ਸਾਢੇ ਆਣ ਕੇ ਸਗੋਂ ਉਲਟਾ ਪੈਰੀ ਡਿੱਗੇ ਤੇ ਰਾਜੀਨਾਮਾ ਅਸੀਂ ਕਰੀਏ ਤਾਂ ਮੈਂ ਆਪਦਾ ਬਿਲਕੁਲ ਆਪਾਂ ਨਿਤਨੇਮ ਦੇ ਵਿੱਚ ਮਸਤਾਂ ਜਿੱਥੇ ਵੀ ਜੋ ਆਪਾਂ ਆਪਾਂ ਕਕਾਰ ਧਾਰੇ ਨੇ ਇਹ ਆਪਾਂ ਸਿੱਖ ਕੌਮ ਦੀ ਸੇਵਾ ਵਾਸਤੇ ਆ ਨਾ ਕਿ ਇਹਦੀ ਕੋਈ ਮ ਦੁਰਵਰਤੋਂ ਕਰਨ ਵਾਸਤੇ ਕਿਸੇ ਪਿੰਡ ਚ ਇਹਦਾ ਮੈਂ ਗਲਤ ਅੱਜ ਤੱਕ ਪ੍ਰਭਾਵ ਪਾਇਆ ਹੋਵੇ ਜਾਂ ਕਿਸੇ ਤਰ੍ਹਾਂ ਦਾ ਆਪਾਂ ਸੇਵਾ ਨਾਲ ਜੁੜੇ ਹੋਏ ਆ ਪਰ ਇਹ ਲੋਕ ਮੈਨੂੰ ਉਦੋਂ ਤੋਂ ਲੈ ਕੇ ਪਰੇਸ਼ਾਨ ਕਰਦੇ ਪਏ ਸੀਗੇ ਬਹੁ ਪਰ ਮੈਂ ਆਪ ਦਾ ਨਿਤਰੇਮ ਦੇ ਵਿੱਚ ਗੁਰੂ ਘਰ ਦੇ ਵਿੱਚ ਮਸਤ ਸੀਗਾ ਮੈਂ ਇਹਨਾਂ ਦੀਆਂ ਗੱਲਾਂ ਨੂੰ ਗੋਲੀਆਂ ਹੀ ਕਰਦਾ ਰਿਹਾ ਕਿ ਲੋਕ ਆਪਣਾ ਪਾਗਲਪਨਾ ਵਿਖਾ ਰਹੇ ਨੇ ਜਿੰਨੀ ਕਿ ਇਹਨਾਂ ਦੀ ਸਮਝ ਹੀ ਗਈ ਹੈ ਅੱਜ ਤੋਂ 8-10 ਦਿਨ ਪਹਿਲਾਂ ਜਿਵੇਂ ਹੁਣੇ ਗਵੰਡੀ ਤੁਹਾਨੂੰ ਦੱਸਣਗੇ ਸਾਡੇ ਆਂਦੀ ਗਵੰਡੀ ਬਿਨਾ ਮਤਲਬ ਤੋਂ ਮੈਂ ਐਸ ਦੁਕਾਨ ਦੇ ਵਿੱਚ ਆ ਦਿਖਾਇਓ ਵੀਰ ਜੀ ਅੱਗੇ ਕਾਊਂਟਰ ਆ ਇਸ ਤੋਂ ਪਿੱਛੇ ਉਹ ਡੂੰਗੀ ਕੁਰਸੀ ਲੱਗੀ ਹੋਈ ਹੈ ਮੈਂ ਅੰਦਰ ਬੈਠਾ ਹੋਇਆ ਸੀਗਾ ਤੇ ਇਹ ਲੰਘਿਆ ਜਾਂਦਾ ਹਰਪਾਲ ਸਿੰਘ ਇਥੋਂ ਇਹ ਦੇਖਿਓ ਬਾਈ ਜੀ ਇਹ ਕਾਊਂਟਰ ਹੈ ਇਸ ਦੇ ਪਿੱਛੇ ਮੈਂ ਅੰਦਰ ਕੁਰਸੀ ਤੇ ਬੈਠਾ ਹੋਇਆ ਸੀਗਾ ਸਾਰੀ ਮਾਰਕੀਟ ਗਵਾਹ ਹੈ ਜੀ ਇਸ ਬੰਦੇ ਨੇ ਮੈਨੂੰ ਜ਼ਬਰਦਸਤ ਗਾਲਾਂ ਕੱਢੀਆਂ ਔਰ ਇੱਥੋਂ ਤੱਕ ਧਮਕੀ ਦਿੱਤੀ ਕਿ ਤੇਰੀ ਤਾਂ ਅਸੀਂ ਕਿਤੇ ਹਾਂ ਨਹੀਂ ਆਉਂਦੇ ਨਹੀਂ ਤੂੰ ਪਿੰਡ ਦੇ ਵਿੱਚ ਅਜੇ ਫਿਰਦਾ ਤੈਨੂੰ ਇੱਥੇ ਰਹਿਣ ਹੀ ਨਹੀਂ ਦੇਣਾ ਅਸੀਂ ਔਰ ਗੰਦੇ ਲਫ਼ਜ਼ ਵਰਤੇ ਪਰ ਮੈਂ ਕਿਹਾ ਮੈਂ ਤੇਰੇ ਵਰਗੇ ਪਾਗਲ ਦੇ ਮੂੰਹ ਨਹੀਂ ਲੱਗਦਾ ਮੈਂ ਇਗਨੋਰ ਹੀ ਕੀਤਾ ਹਾਲਾਂਕਿ ਮੈਨੂੰ ਆਸੀਆਂ ਆਸਪ੍ਰੋਸ ਵਾਲਿਆਂ ਨੇ ਆਖਿਆ ਕਿ ਬਾਈ ਤੇਰਾ ਨੁਕਸਾਨ ਕਰਨਗੇ ਇਸ ਦਾ ਸਟੈਂਡ ਲੈ ਮੈਂ ਕਿਹਾ ਯਾਰ ਇਹ ਪਾਗਲ ਨੇ ਮੇਰੇ ਘਰ ਦੀ ਮਸਾਂ ਠੀਕ ਹੋਈ ਜੇ ਲੜਾਂ ਝਗੜਾਂਗੇ ਤਾਂ ਫਿਰ ਟੈਨਸ਼ਨ ਚ ਕਿਸ ਸਾਡੇ ਜੀ ਦਾ ਨੁਕਸਾਨ ਹੋਵੇਗਾ ਪਰ ਉਸ ਚੀਜ਼ ਦਾ ਇਹਨਾਂ ਨੇ ਨਜਾਇਜ਼ ਫਾਇਦਾ ਠਾਕੇ ਕਿ ਇਹ ਡਰ ਗਿਆ ਆ ਤੇ ਹੋਰ ਜ਼ਿਆਦਾ ਦਬਾਉਣ ਦੀ ਕੋਸ਼ਿਸ਼ ਕੀਤੀ ਕੱਲ ਲਗਭਗ 2 ਵਜੇ ਦੇ ਕਰੀਬ ਮੈਂ ਇੱਥੇ ਆਪਣੀ ਦੁਕਾਨ ਦੇ ਵਿੱਚੋਂ ਬਾਹਰ ਨਿਕਲ ਰਿਹਾ ਸੀਗਾ ਇਹ ਹਰਪਾਲ ਸਿੰਘ ਇਧਰੋਂ ਜੋ ਛੜਕ ਦੇ ਉੱਤੇ ਜਾ ਰਿਹਾ ਸੀਗਾ ਸੜਕ ਦੇ ਉੱਤੇ ਜਾਂਦਿਆਂ ਜਾਂਦਿਆਂ ਉੱਥੋਂ ਇਸਨੇ ਮੇਰੇ ਵੱਲ ਘੂਰ ਕੇ ਵੇਖਣਾ ਸ਼ੁਰੂ ਕਰਤਾ ਬੜੇ ਆਨੇ ਕੱਢ ਕੇ ਇਸ ਤਰ੍ਹਾਂ ਕਰਕੇ ਮੈਨੂੰ ਡਰਾ ਰਿਆ ਸੀਗਾ ਮੈਂ ਇਸ ਨੂੰ ਦੇਖ ਕੇ ਮੂੰਹ ਪਾਸੇ ਨੂੰ ਕਰ ਲਿਆ ਔਰ ਇਹ ਘੂਰਦਾ ਹੀ ਜਾ ਰਿਹਾ ਏ ਮਾਰਕੀਟ ਵਾਲਿਆਂ ਸਾਰਿਆਂ ਨੂੰ ਪਤਾ ਸੀ ਕਿ ਇਹ ਬੰਦਾ ਇਹਦੇ ਨਾਲ ਵਾਰ-ਵਾਰ ਸ਼ਰਾਰਤ ਕਰਦਾ ਇਹਨੂੰ ਘੂਰ ਕੇ ਜਾਂਦਾ ਆ ਸਾਰੇ ਵੇਖ ਰਹੇ ਸੀ ਜਦੋਂ ਇਹ ਅੱਗੇ ਲੰਘ ਗਿਆ ਤੇ ਮੇਰਾ ਗਵਾਂਢੀ ਜਿਹੜਾ ਆ ਇਹ ਮੈਨੂੰ ਕਹਿ ਰਿਹਾ ਆ ਕਹਿੰਦਾ ਬਾਬਾ ਜੀ ਇਹ ਤੁਹਾਨੂੰ ਫੇਰ ਘੂਰ ਕੇ ਜਾਂਦਾ ਪਿਆ ਆ ਯਾਰ ਤੁਸੀਂ ਇਹਦਾ ਕੁਝ ਸੋਚਦੇ ਕਿਉਂ ਨਹੀਂ ਮੈਂ ਕਿਹਾ ਯਾਰ ਪਾਗਲ ਇਹਨਾਂ ਨੂੰ ਵਾਅ ਤੇ ਮੈਂ ਇਹਨਾਂ ਨੂੰ ਕੀ ਕਹਣਾ ਆ ਚਲ ਅਸੀਂ ਆਪ ਪਰ ਇਹੀ ਬੰਦਾ ਜਦੋਂ ਅੱਗੋਂ ਜਾ ਕੇ ਵਾਪਸ ਆਇਆ ਏ ਇਥੋਂ ਲੰਘਦੇ ਅਸਰੇ ਮੈਨੂੰ ਸਿੱਧੀਆਂ ਗਾਲ੍ਹਾਂ ਕੱਢਣੀਆਂ ਸ਼ੁਰੂ ਕਰਤੀਆਂ ਮੈਂ ਇਹਦੇ ਕੋਲੇ ਬੈਠਾ ਹੋਇਆ ਸੀ ਦੁਕਾਨ ਦੇ ਵਿੱਚ ਕੁਰਸੀ ਢਾ ਕੇ ਨਾਲ ਇਸ ਨੇ ਗਾਲ੍ਹਾਂ ਕੱਢਣੀਆਂ ਸ਼ੁਰੂ ਕਰਤੀਆਂ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਅਸੀਂ ਤੈਨੂੰ ਛੱਡਣਾ ਨਹੀਂ ਤੈਨੂੰ ਮਾਰ ਦੇਣਾ ਆ ਇਸ ਤੋਂ ਬਾਅਦ ਦੇ ਵਿੱਚ ਜਦੋਂ ਗਵਾਂਢੀ ਮਰੇ ਇਹਨਾਂ ਨੇ ਵੀ ਕਿਹਾ ਕਿ ਤੂੰ ਭਾਈ ਇਥੋਂ ਚਲਾ ਜਾ ਤੈਨੂੰ ਨੇ ਬੁਲਾਇਆ ਨਹੀਂ ਚਲਾਇਆ ਨੇ ਉਧਰ ਮਾਨ ਨਾਲ ਬੈਠਾ ਹੋਇਆ ਏ ਇਹ ਗਾਲ੍ਹਾਂ ਕੱਢਦਾ ਕਰਦਾ ਅੱਗੇ ਆਪਦੇ ਘਰੇ ਚਲਾ ਗਿਆ ਜਿੱਥੋਂ ਇਹ ਆਪਦੇ ਸਾਰੇ ਪਰਿਵਾਰ ਨੂੰ ਲੈ ਕੇ ਬਾਹਰ ਨਿਕਲਿਆ ਫਿਰ ਇਥੇ ਛੜ ਜਿੱਥੇ ਫੇਰ ਇਹਨਾਂ ਨੇ ਧੀਆਂ ਪੈਣਾ ਦੀਆਂ ਇਹੋ ਜਿਹੀਆਂ ਗੰਦੀਆਂ ਗੱਲਾਂ ਔਰ ਮੇਰੇ ਗਾਤਰੇ ਬਾਰੇ ਕਿ ਕੁੱਤੇ ਦੇ ਗਲ ਦੇ ਵਿੱਚ ਪਟਾ ਪਾਇਆ ਹੋਇਆ ਅਸੀਂ ਕੁੱਤੇ ਦੇ ਗਲ ਦੇ ਵਿੱਚੋਂ ਪਟੇ ਤਾਂ ਇਹਨੂੰ ਘਰੀਸ ਘਰੀਸ ਕੇ ਮਾਰਾਂਗੇ ਇਸ ਦੇ ਦਾੜੇ ਬਾਰੇ ਇਹਨਾਂ ਗੰਦੇ ਲਫ਼ਜ਼ ਵਰਤੇ ਮੇਰਾ ਜੀ ਤਾਂ ਨਹੀਂ ਕਰਦਾ ਬੋਲਣ ਨੂੰ ਪਰ ਸਚਾਈ ਦੱਸਾਂਗਾ ਕਿ ਇਸ ਦਾ ਜਿਹੜਾ ਦਾੜੀ ਪੁੱਟ ਕੇ ਅਸੀਂ ਇਹਦੀ ਫਲਾਣੀ ਥਾਂ 'ਚ ਤੁੰਗਾਂਗੇ ਗੰਦੇ ਲਫ਼ਜ਼ ਇਹੋ ਜਿਹੇ ਵਰਤੇ ਮੇਰੀਆਂ ਧੀਆਂ ਬੇਟੀਆਂ ਬਾਰੇ ਇਹੋ ਜਿਹੇ ਲਫ਼ਜ਼ ਮੈਂ ਬੋਲ ਕੇ ਤਾਂ ਦੱਸ ਹੀ ਨਹੀਂ ਸਕਦਾ ਇਹਨਾਂ ਨੇ ਬਹੁਤ ਜ਼ਿਆਦੀ ਬਕਵਾਸ ਕਰੀ ਮਾਰਕੀਟ ਵਾਲੇ ਸਾਰੇ ਇੱਥੇ ਧੋ ਕੇ ਕੰਨਾਂ ਦੇ ਵਿੱਚ ਕਹਿੰਦੇ ਅਸੀਂ ਉਂ ਹਰਪਾਲ ਦਾ ਪਿਓ ਹਰਪਾਲ ਦੀ ਮਾਤਾ ਹਰਪਾਲ ਦੀ ਵੱਡੀ ਪਰਜਾਈ ਇਹਦਾ ਵੱਡਾ ਭਰਾ ਗਰਮੇਸ਼ ਸਿੰਘ ਹਰਪਾਲ ਆਪ ਤੇ ਸ਼ੰਗਾਰਾ ਸਿੰਘ ਕਹਿੰਦੇ ਬਾਕੀ ਮੁੰਡਿਆਂ ਨੂੰ ਤਾਂ ਛੱਡੋ ਇਹ ਲੋਕੀ ਕਹਿ ਰਹੇ ਸੀਗੇ ਕਿ ਸਿਆਣਾ ਬਿਆਣਾ ਬੁੱਢਾ ਜੀ ਦੀ ਚਿੱਟੀ ਦਾੜੀ ਇਹਨਾਂ ਦਾ ਪਿਓ ਏ ਜਿਹੜਾ ਸਭ ਤੋਂ ਬੇਟੀਆਂ ਮੇਰੀਆਂ ਬਾਰੇ ਗੰਦੇ ਲਫ਼ਜ਼ ਉਹ ਵਰਤ ਰਿਆ ਸੀਗਾ ਤਾਂ ਮੈਂ ਇਸੇ ਕਰਕੇ ਸਿਰਫ ਕਿਉਂਕਿ ਮੈਂ ਇਹਨਾਂ ਨਾਲ ਲੜਾਈ ਝਗੜਾ ਕਰਨ ਵਾਸਤੇ ਮੈਂ ਛੜਕਤੇ ਵੀ ਨਹੀਂ ਨਿਕਲਾ ਨਾ ਇਹਨਾਂ ਨੂੰ ਕੋਈ ਗੱਲ ਮੰਨਦਾ ਕੀਤਾ ਮੈਂ ਸਿਰਫ ਜਥੇ ਬੰਦੀਆਂ ਦੇ ਕੋਲ ਹੀ ਫਿਰ ਗੁਹਾਰ ਲਵਾਈ ਹੈ ਮੇਰੇ ਭਾਈ ਪਰਿਵਾਰ ਦੀ ਜਾਨ ਨੂੰ ਖਤਰਾ ਆ ਤੇ ਮੇਰੀ ਮਦਦ ਕੀਤੀ ਜਾਵੇ ਅਸੀਂ ਨਿਆਂ ਪਸੰਦ ਲੋਕ ਆ ਜੋ ਜਥੇਬੰਦੀਆਂ ਪਿੰਡ ਦੇ ਮੋਤਵਾਰ ਬੰਦੇ ਇਸ ਬਾਰੇ ਹੁਣ ਸੋਚਣਗੇ ਫੈਸਲਾ ਲੈਣਗੇ ਮੈਂ ਉਸੇ ਤਰ੍ਹਾਂ ਹੀ ਉਹਨਾਂ ਦੇ ਨਾਲ ਆ ਜੀ ਸ਼ਿਕਾਇਤ ਦਰਜ ਕਰਵਾਈ ਹੈ ਜੀ ਹਾਂਜੀ ਹਾਂਜੀ ਸ਼ਿਕਾਇਤ ਦਰਜ ਕਰਵਾ ਕੇ ਆਇਆ ਪਹਿਲਾਂ ਮੇਨਾਂ ਦਾ ਕੇਸ ਚੱਲਦਾ ਪਿਆ ਕੱਲ ਅਸੀਂ ਚੌਂਕੀ ਦੇ ਵਿੱਚ ਚਗੱਤੇ ਵਾਲੇ ਚ ਔਰ ਅਰਫਕੇ ਥਾਣੇ ਦੇ ਵਿੱਚ ਦਰਖਾਸਤ ਦੇ ਆਂਦੀ ਹੈ ਅਸੀਂ ਐਸਐਸਪੀ ਨੂੰ ਵੀ ਹੁਣ ਮਿਲਣਾ ਹੈ ਜੀ ਉਸ ਤੋਂ ਬਾਅਦ ਜਿਵੇਂ ਜਸੇਬੰਦੀਆਂ ਦੀ ਜਾਂ ਜੋ ਮੋਦਵਾਰ ਬੰਦੇ ਜਿਵੇਂ ਕਹਿਣਗੇ ਅਸੀਂ ਉਸ ਤਰੀਕੇ ਨਾਲ ਸਟੈਂਡ ਲਾਵਾਂਗੇ ਮੰਗ ਕੀ ਕਰਦੇ ਹੁਣ ਮੰਗ ਇਹੀ ਕਰਦਾ ਜੀ ਦੇਖੋ ਪਹਿਲਾਂ ਵੀ ਇੰਨਾ ਜ਼ਿਆਦਾ ਧੱਕਾ ਹੋਇਆ ਉਸ ਟਾਈਮ ਵੀ ਇਹਨਾਂ ਨੇ ਪਤਾ ਨਹੀਂ ਕੀ ਕੁਸ਼ ਕਰਕੇ ਕਿਉਂਕਿ ਜਿੰਨੀ ਮੇਰੇ ਘਰ ਦੀ ਦੇ ਸੱਤ ਸੀਗੀ ਸਿਰਫ ਇੱਕ 23 ਦਾ ਰਿਜ਼ਲਟ ਸਾਨੂੰ ਮਿਲਿਆ ਸੀਗਾ ਇਨਸਾਫ ਤਾਂ ਸਾਨੂੰ ਉਸ ਕੇਸ ਦੇ ਵਿੱਚ ਵੀ ਅਜੇ ਤੱਕ ਮਿਲਿਆ ਉਹਨੇ ਫੇਰ ਨਵੀਆਂ ਤੋਂ ਨਵੀਆਂ ਭਾਜੀਆਂ ਚੜਾ ਰਹੇ ਨੇ ਚਲੋ ਮੇਰੇ ਨਾਲ ਵਾਪਰ ਗਈ ਮੇਰੇ ਪਰਿਵਾਰ ਨਾਲ ਵਾਪਰ ਗਈ ਦੇਖੋ ਜੀ ਇਹ ਜਿਹੜੀ ਸਾਡੀ ਆਣ ਤੇ ਸ਼ਾਨ ਆ ਸਿੱਖੀ ਆ ਜਿਹੜੇ ਕਕਾਰਾਂ ਬਾਰੇ ਇਹਨਾਂ ਨੇ ਕੀਤਾ ਹੈ ਮੈਂ ਕਹਿੰਦਾ ਜਥੇਬੰਦੀਆਂ ਨੂੰ ਚਲੋ ਠੀਕ ਹੈ ਮੇਰੇ ਨਾਲ ਖੜੇ ਨੇ ਮੈਂ ਨਹੀਂ ਕਹਿੰਦਾ ਵੀ ਮੇਰੇ ਮੇਰਾ ਮੁੱਲ ਪਵੇ ਜਾਂ ਮੇਰੇ ਪਰਿਵਾਰ ਦਾ ਪਰ ਜਿਹੜੇ ਜਿਹੜੇ ਆ ਚੀਜ਼ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਬਖਸ਼ੀ ਹੈ ਅਸੀਂ ਉਹਦੇ ਬੱਚੇ ਆ ਜਿੰਨੀ ਬੇਦਬੀ ਜਿਹੜੇ ਮੇਰੇ ਕੇਸਾਂ ਬਾਰੇ ਦਾੜ੍ਹੀ ਬਾਰੇ ਔਰ ਇਹ ਬੋਲੇ ਆ ਇਹ ਗੁਰੂ ਗੋਬਿੰਦ ਸਿੰਘ ਦੀ ਇਮਾਨਤ ਆ ਉਹਨਾਂ ਵੱਲ ਜੇ ਕੋਈ ਮਾਰੀ ਜੁਬਾਨ ਬੋਲਦਾ ਹੈ ਮਾਰੀ ਨਿਗਾਹ ਕਰਦਾ ਹੈ ਆ ਫਿਰ ਤਾਂ ਮੈਂ ਜਥੇਬੰਦੀਆਂ ਤੋਂ ਇਹੋ ਮੰਗ ਕਰਾਂਗਾ ਚਾਹੇ ਸਿਰ ਸਾਡਾ ਕੱਟਿਆ ਵੀ ਜਾਵੇ ਹੁਣ ਸਾਨੂੰ ਕੋਈ ਪਰਵਾਹ ਨਹੀਂ ਪਰ ਇਸ ਚੀਜ਼ ਦਾ ਆਪਾਂ ਜਰੂਰ ਹੁਣ ਮੁੱਲ ਪੈਣਾ ਚਾਹੀਦਾ ਆ ਤੇ ਇਹੋ ਜਿਹੜੇ ਸ਼ਰਾਰਤੀ ਬੰਦੇ ਆ ਜਿਨ੍ਹਾਂ ਦੇ ਇਹਨਾਂ ਦਾ ਕੋਈ ਧਰਮ ਹੀ ਨਹੀਂਗਾ ਅੱਗੇ ਕਿੰਨੀ ਵਾਰੀ ਫੈਸਲੇ ਕਰਕੇ ਅਠਾ ਅਠਾ ਸਰਪੰਚਾਂ ਪੰਚਾਇਤਾਂ ਦੇ ਵਿੱਚ ਸਾਡੇ ਕੋਲ ਸੈਣ ਪਏ ਨੇ ਜਿਹੜੇ ਇਹਨੇ ਖੁਦ ਪੰਚਾਇਤਾਂ ਲਿਆ ਕੇ ਸਾਡੇ ਘਰ ਫੈਸਲੇ ਕਰਕੇ ਤੇ ਉਹਨਾਂ ਤੋਂ ਭੱਜੇ ਹੋਏ ਕੋਈ ਇਹਨਾਂ ਦਾ ਦੀਨ ਨਹੀਂ ਕੋਈ ਇਹਨਾਂ ਦਾ ਇਮਾਨ ਨਹੀਂ ਇਹ ਮਿੰਟ ਮਿੰਟ ਬਾਅਦ ਬਦਲਦੇ ਨੇ ਇਹਨਾਂ ਤੇ ਹੁਣ ਕੋਈ ਸਖਤ ਸਟੈਂਡ ਲੈਣਾ ਚਾਹੀਦਾ ਜੇ ਕਾਨੂੰਨ ਇਹਨਾਂ ਦੇ ਕੋਈ ਨਹੀਂ ਕਾਰਵਾਈ ਕਰਦਾ ਤੇ ਜਥੇਬੰਦੀਆਂ ਸੋਚਣ ਕਿਉਂਕਿ ਇੱਕ ਕਾਰ ਮੇਰੇ ਇਕੱਲੇ ਦੀ ਮਾਨਤ ਨਹੀਂ ਹੈ ਸਾਰੀ ਆਪਣੀ ਸਿੱਖੀ ਦੀ ਹੈ ਇਹ ਜਥੇਬੰਦੀਆਂ ਸੋਚਣ ਗਿਆ ਕਿ ਇਹਨਾਂ ਦਾ ਹੁਣ ਕੀ ਕਰਨਾ ਹੈ ਜਿਸ ਪਿੰਡ ਨਾਲ ਸੰਬੰਧਿਤ ਮੈਂ ਪਿੰਡ ਬੱਗੇ ਕੇ ਵਿਪਲੇ ਜੀ ਮੇਰਾ ਸੰਤੋਖ ਸਿੰਘ ਮੇਰਾ ਨਾਮ ਹੈ ਜੀ ਠੀਕ ਹੈ ਅੱਗੇ ਪਾਪਾ ਜੀ ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਇਦਾਂ ਦੇ ਜਿਹੜਾ ਘਟਨਾ ਵਾਪਰੀ ਕਿਸ ਤਰ੍ਹਾਂ ਦੇਖਦੇ ਹੋ ਜੀ ਦੇਖਦੇ ਆ ਕਿ ਜੀ ਸਿੱਧਾ ਸਿੱਧਾ ਵਾਰ ਹੈ ਸਾਡੇ ਸਿੱਖੀ ਤੇ ਵਾਰ ਅਸੀਂ ਸਿਰਫ ਅੱਜ ਦਾ ਤੇ ਕੱਲ ਦਾ ਦੇਣੀ ਵੇਖਾਂਗੇ ਪ੍ਰਸ਼ਾਸਨ ਨੂੰ ਜੇ ਕੋਈ ਨਹੀਂ ਕਾਰਵਾਈ ਕਰਦਾ ਤਾਂ ਫਿਰ ਅਸੀਂ ਸਿੱਖ ਰਵਾਇਤ ਅਨੁਸਾਰ ਇਹ ਪਰਿਵਾਰ ਨਾਲ ਨਿਪਟਾਂਗੇ ਫਿਰ ਜਿਵੇਂ ਹੋਏਗਾ ਫਿਰ ਅੱਗੇ ਦੇ ਕਾਰਵਾਈ ਸਾਡੇ ਜਥੇਬੰਦੀਆਂ ਆਪ ਹੀ ਕਰਨਗੀਆਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10 ਬਾਬਾ ਸਨਾਮ ਸਿੰਘ ਵੱਲੀਆਂ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ ਅਸੀਂ ਅੱਜ ਇਸ ਮਸਲੇ ਤੇ ਪਿੰਡ ਬੱਗੇ ਕੇ ਪੀਪਲ ਪਹੁੰਚੇ ਆ ਕਿ ਭਾਈ ਸੰਤੋਖ ਸਿੰਘ ਜੋ ਕਿ ਇੱਕ ਗੁਰਮਖ ਸਿੱਖਿਆ ਜੀ ਨੂੰ ਕਹਿ ਲਈਏ ਇਹਦੇ ਨਾਲ ਜੋ ਪਿਛਲੇ ਸਮੇਂ ਦੇ ਵਿੱਚ ਘਟਨਾ ਕਰਮ ਵਾਪਰਿਆ ਕਈ ਵਾਰ ਫੈਸਲੇ ਹੋਏ ਕਈ ਵਾਰ ਨਰਾਜੀ ਨਾਮਿਆਂ ਤੇ ਪੰਚਾਇਤਾਂ ਨੇ ਸੈਨਮੀ ਕਰਵਾਏ ਔਰ ਉਹ ਪਤਾ ਨਹੀਂ ਕਿੰਨਿਆਂ ਕਿ ਫੈਸਲਿਆਂ ਦੇ ਵਿੱਚੋਂ ਮੁੱਕਰ ਚੁੱਕੇ ਨੇ ਜਿਹੜੀ ਕੱਲ ਵਾਲੀ ਘਟਨਾयां ਕਿਉਂਕਿ ਮੈਂ ਸਮਝਦਾ ਕਿ ਸਭ ਤੋਂ ਮੰਦਭਾਗੀ ਘਟਨਾ ਜਿਹੜੀ ਕੱਲ ਹੋਈ ਆ ਕਿਉਂਕਿ ਲੜਾਈ ਝਗੜਾ ਹੋ ਜਣਾ ਸੁਭਾਅਕ ਹੀ ਆ ਤਰੇ ਤਰੇ ਜਾਂਦਿਆਂ ਇੱਕ ਦੂਜੇ ਦੇ ਨਾਲ ਤਕਰਾਰਬਾਜੀ ਹੋ ਜਾਣੀ ਵੱਖਰੀ ਗੱਲ ਆ ਪਰ ਜਿਹੜਾ ਸਾਡੇ 5 ਕਕਾਰ ਨੇ ਕਾਰਾਂ ਦੇ ਪ੍ਰਤੀ ਜਿਹੜੀ ਇਹ ਠੇਸ ਪਹਚਾਉਣੀ ਮਨਪਾਗੀ ਸ਼ਬਦਾਵਲੀ ਵਰਤਨੀ ਮੈਂ ਇਹ ਸਮਝਦਾ ਆ ਕਿ ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੱਲ ਦੀ ਬਣਦੀ ਸੀ ਜਦੋਂ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿੱਤੀ ਆ ਐਪਲੀਕੇਸ਼ਨ ਦੇਣ ਦੇ ਬਾਵਜੂਦ ਪ੍ਰਸ਼ਾਸਨ ਨੇ ਮੈਨੂੰ ਲੱਗਦਾ ਕੋਈ ਗੇੜਾ ਨਹੀਂ ਮਾਰਿਆ ਇੱਥੇ ਜੇ ġੇੜਾ ਮਾਰਿਆ ਹੁੰਦਾ ਤੇ ਹੁਣ ਨੂੰ ਕੋਈ ਨਾ ਕੋਈ ਕਾਰਵਾਈ ਦਾ ਨਤੀਜਾ ਕੋਈ ਸਾਹਮਣੇ ਆਉਂਦਾ ਮਾਰ ਕੇ ġੇੜਾ ਉਹ ਵਿੱਚ ਲੱਗੇ ਜੀ ਦੂਜੀ ਗੱਲ ਉਹ ਫਾਰਮ ਮਿਲਟਿੰਗ ਆਇਆ ਪੰਜ ਸਾਹਿਬ ਜੀ ਉਹ ਫਾਰਮ ਮਿਲਟਿੰਗ ਉਹ ġੇੜਾ ਨਹੀਂ ਗਾ ਦੂਜੀ ਗੱਲ ਮੈਂ ਇਹ ਕਰਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਸਿੱਖ ਕੌਮ ਦੇ ਜਾਂ ਇੰਜ ਕਹਿ ਲਿਗੇ ਜੋ ਸਾਡੀ ਖੰਡੇ ਦੀ ਬਹੁਲ ਦੇ ਅਨੁਸਾਰ ਪੰਜ ਕਕਾਰ ਨੇ ਪੰਜ ਕਕਾਰਾਂ ਦੇ ਪ੍ਰਤੀ ਸਾਡੇ ਮਨ ਨੂੰ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪੰਚਾਈ ਮੈਂ ਤਾਂ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੋਚੀ ਲੋਕਾਂ ਤੇ 295ਏ ਲਾ ਕੇ ਗੈਰ ਜਮਾਨਤੀ ਜਿਹੜੇ ਬਰੰਟ ਜਾਰੀ ਕੀਤੇ ਜਾਣ ਕਿਉਂਕਿ ਇਹ ਇਹ ਮਸਲਾ ਲੜਾਈ ਝਗੜਾ ਇਹਨਾਂ ਦਾ ਆਪਸੀ ਹੋ ਸਕਦਾ ਸੀਗਾ ਪਰ ਸਿੱਖ ਕੌਮ ਦਾ ਮਸਲਾ ਜਿਹੜਾ ਦਾੜੇ ਨੂੰ ਨੋਲਣਾ ਜਾਂ ਕਕਾਰ ਸ੍ਰੀ ਸਾਹਿਬ ਨੂੰ ਜਾਂ ਇਹਨੂੰ ਪਟਾ ਬੋਲਣਾ ਇਹ ਜਿਹੜਾ ਇਹ ਸਾਰੇ ਸਾਡੀ ਤੋਹੀਣ ਕੀਤੀ ਆ ਕਕਾਰਾਂ ਨੂੰ ਤੋਹੀਣ ਕੀਤੀ ਆ ਇਦੇ ਤੇ ਮੈਂ ਦਾਸ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਬੇਨਤੀ ਕਰਦਾ ਸਾਰੀ ਜਥੇਬੰਦੀ ਵੱਲੋਂ ਆਪਣੇ ਵੱਲੋਂ ਕਿ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਆਈਆਂ ਸਾਰੀਆਂ ਭਾਈ ਸੰਤੋਖ ਸਿੰਘ ਦੇ ਨਾਲ ਨੇ ਕਿਉਂਕਿ ਇਹਨਾਂ ਨੂੰ ਜੋ ਠੇਸ ਪਹਾਈ ਗਈ ਆ ਨਾ ਸਹਿਣਯੋਗ ਜਿਹੜੀ ਆ ਠੇਸ ਪਹਾਈ ਆ ਅਸੀਂ ਸਾਰੇ ਅੱਜ ਆਗੂ ਜਿਹੜੇ ਆ ਨਾ ਇੱਕ ਇੱਕ ਦੋ ਦੋ ਜਥੇਬੰਦੀ ਦੇ ਆਏ ਆ ਜੇ ਸਾਡੀ ਪ੍ਰਸ਼ਾਸਨ ਨੇ ਅੱਜ ਦੀ ਜਿਹੜੀ ਆ ਛੋਟਾ ਜਿਹਾ ਕੱਟ ਜਿਹੜਾ ਕੀਤਾ ਆ ਛੋਟੇ ਜਿਹੇ ਮੌਕਾ ਵੇਖਣ ਆਏ ਆ ਜੇ ਇਹਨੂੰ ਨਾ ਸਮਝਿਆ ਸਾਡੀ ਇਸ ਗੱਲ ਨੂੰ ਨਾ ਸਮਝਿਆ ਤੇ ਅਸੀਂ ਸਾਰੀਆਂ ਸਿੱਖ ਜਥੇ ਬੰਦੀਆਂ ਜਿਹੜੀਆਂ ਆ ਰੋਇਪੁਰ ਸ਼ਹਿਰ ਦੇ ਵਿੱਚ ਮੈਂ ਸਮਝਦਾ ਆ ਕਿ ਸਾਰਿਆਂ ਨਾਲ ਸਲਾਹ ਕਰਕੇ ਉਥੇ ਕੱਟ ਕਰਕੇ ਇੱਕ ਜਿੰਨਾ ਚਿਰ ਸਿੱਖ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਇੱਕ ਪਰਚਾ ਹੋਊਗਾ ਇੱਕ ਲੜਾਈ ਝਗੜੇ ਦਾ ਦੋ ਜਿੰਨੀਆਂ ਵੀ ਧਰਾਵਾਂ ਬੰਦੀਆਂ ਵਕ ਵਕ ਵੀ ਧਰਾਵਾਂ ਦਾ ਪਰਚਾ ਦੱਬਿਆ ਜੇ ਪ੍ਰਸ਼ਾਸਨ ਨਹੀਂ ਇਸ ਗੱਲ ਤੇ ਆਇਆ ਤੇ ਅਸੀਂ ਵੱਡਾ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵਾਂਗੇ ਇਹਨਾਂ ਬੇਨਤੀਆਂ ਦੇ ਨਾਲ ਮੈਂ ਤੁਹਾਡੇ ਮੀਡੀਆ ਧੰਨਵਾਦ ਕਰਦਾ ਜਿਹੜੇ ਤੁਸੀਂ ਇਸ ਮਸਲੇ ਨੂੰ ਜਿਹੜੇ ਸਿੱਖੀ ਮਸਲੇ ਐ ਸਿੱਖੀ ਮਸਲਿਆਂ ਨੂੰ ਉਭਾਰਦੇ ਜੇ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜਿੱਕਾ ਕਾਲ ਸਾਹਿਬ ਵਾਹਿਗੁਰੂ ਜਿੱਕਾ ਇਹ ਸੋ ਘਟਨਾ ਕਰਮ ਦਿੱਤਾ ਹੈ ਤੇ ਜਦੋਂ ਇਹ ਨੌਜਵਾਨ ਉਸ ਸਮੇਂ ਮੌਜੂਦ ਸੀਗੇ ਜਦੋਂ ਸਾਰੀ ਇਹ ਘਟਨਾ ਵਾਪਰੀ ਉਸ ਨਾਲ ਗੱਲਬਾਤ ਕਰਦੇ ਆਂ ਕੀ ਗੱਲਬਾਤ ਹੋਈ ਸੀਗੀ ਜੀ ਵੀ ਜੀ ਆਪਣੇ ਸੰਤੋਖ ਸਿੰਘ ਜੀ ਉਹ ਮੇਰੀ ਦੁਕਾਨ 'ਚ ਹੀ ਬੈਠੇ ਹੋਏ ਸੀ ਤੇ ਜਦੋਂ ਉਹ ਮੁੰਡਾ ਲੰਘ ਰਿਹਾ ਤੋ ਇਹਨਾਂ ਪਹਾੜੀ ਨਿਗਾ ਨਾਲ ਵੇਂਦਾ ਪਿਆ ਸੀ ਇਹਨਾਂ ਨੇ ਮੈਨੂੰ ਦੱਸਿਆ ਕਿ ਉਹ ਵੇਖੋ ਮਿਲ ਕੇ ਬੜੀ ਪਹਾੜੀ ਨਿਗਾਣਾ ਵੇਂਦਾ ਪਿਆ ਤੇ ਮੰਮੀ ਉਹਨਾਂ ਨੂੰ ਵੀ ਵੇਖਿਆ ਕਿ ਹਾਂ ਵਾਕਈ ਬੜੀ ਪਹਾੜੀ ਨਿਗਾਣਾ ਵੇਂਦਾ ਪਈ ਉਦੋਂ ਉਹਨਾਂ ਨੇ ਕੁਝ ਨਹੀਂ ਕਿਹਾ ਚੁੱਪ ਕਰਕੇ ਚਲੇ ਗਏ ਜਦੋਂ ਪੰਜ ਸੱਤ ਮਿੰਟ ਬਾਅਦ ਵਾਪਸੀ ਤੇ ਆਏ ਨੇ ਤੇ ਉਦੋਂ ਹੀ ਮੇਰੀ ਦੁਕਾਨ ਤੇ ਥੋੜਾ ਤ੍ਰਿਸ਼ਮਾ ਹੋ ਕੇ ਇਹਨਾਂ ਨੂੰ ਮੰਦਾ ਚੰਗਾ ਬੋਲਣ ਲੱਪੇ ਕਹਿਣ ਲੱਗੇ ਵੀ ਤੂੰ ਸਾਡੀ ਗਲੀ ਚ ਆਵੇਂਗਾ ਤੈਨੂੰ ਵੱਡ ਦਾਂਗੇ ਤੈਨੂੰ ਮਾਰ ਦਾਂਵਾਂਗੇ ਇਥੋਂ ਤੱਕ ਗੰਨੀਆਂ ਗਾਲਾਂ ਕੱਢਣ ਲੱਗ ਪਏ ਫਿਰ ਇਹਨਾਂ ਨੇ ਵੀ ਅੱਗੋਂ ਕਿਹਾ ਵੀ ਹਾਂ ਵੀ ਤੁਸੀਂ ਦੂਜਾ ਤੂੰ ਹੁੰਦਾ ਕੌਣ ਕਿ ਤੂੰ ਮੈਨੂੰ ਇਸ ਤਰ੍ਹਾਂ ਕਹਿਣ ਵਾਲਾ ਜੇ ਕਿਵੇਂ ਵੀ ਬਸ ਤੂੰ ਤੂੰ ਮੈਂ ਮੈਂ ਕਰਦੇ ਕਰਦੇ ਉਹ ਚਲੇ ਗਏ ਨੇ ਜਦੋਂ ਕਹਿ ਚਲੇ ਨੇ ਉਹਦੇ ਘਰਾਂ ਨੂੰ ਗਏ ਚਲੇ ਇਹ ਮੇਰੀ ਦੁਕਾਨ 'ਚ ਹੀ ਬੈਠੇ ਰਹੇ ਨੇ ਤੇ ਬੈਠੇ ਰਹੇ ਜਦੋਂ ਜਦੋਂ ਸਾਰੇ ਪਰਿਵਾਰ ਹੋ ਕੇ ਉਸੇ ਚੌਂਕ 'ਤੇ ਆ ਕੇ ਉਹਨਾਂ ਨੇ ਇੰਨੀਆਂ ਕੋ ਗੰਦੀਆਂ ਗਾਲਾਂ ਕੱਢੀਆਂ ਕਿ ਮੈਂ ਦੱਸ ਨਹੀਂ ਸਕਦਾ ਕਿ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਪਰ ਅਸੀਂ ਦੋਨੇ ਜਣੇ ਦੁਕਾਨ 'ਚ ਬੈਠ ਰਹੇ ਅਸੀਂ ਦੁਕਾਨ ਤੋਂ ਬਾਹਰ ਵੀ ਨਹੀਂ ਨਿਕਲੇ ਕਿ ਹਈ ਉਹਨਾਂ ਨੇ ਗਾਲਾਂ ਦਾ ਜਵਾਬ ਦੇਈਏ ਜੇ ਗਾਲਾਂ ਜਵਾਬ ਦੇਣਾ ਆਂਦਾ ਹੈ ਪਰ ਅਸੀਂ ਇਸ ਕਰਕੇ ਰਹੇ ਕਿਉਂਕਿ ਅਸੀਂ ਪਾਸੇ ਪਿੰਡ ਦੇ ਆ ਅਸੀਂ ਇਸ ਟ੍ਰੇਲਰ ਦਾ ਕੰਮ ਕਰਦੇ ਆ ਇਸ ਕਰਕੇ ਅਸੀਂ ਕੁਝ ਕੁਝ ਨਹੀਂ ਬੋਲੇ ਨਾ ਇਹ ਬੋਲੇ ਨਾ ਹੀ ਅਸੀਂ ਕੁਝ ਬੋਲੇ ਇਹ ਸਿੰਘ ਸਾਹਿਬ ਅੱਜ ਇਕੱਤਰ ਹੋਏ ਹੋ ਕੀ ਮਤਾ ਪਾਇਆ ਗਿਆ ਕੀ ਫੈਸਲਾ ਲਿਆ ਗਿਆ ਜੀ ਤੁਹਾਡੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜੋ ਕਿ ਮਤਾ ਅੱਜ ਦਾ ਇਹ ਪਾਇਆ ਗਿਆ ਸਿੰਘਾਂ ਨੇ ਲਿਆ ਤੇ ਜੋ ਭਾਈ ਸੰਤੋਖ ਸਿੰਘ ਨੇ ਕੱਲ ਇੱਥੇ ਹਮਲਾ ਕੀਤਾ ਸੀ ਗਾਵਾਂ ਕੱਡੀਆਂ ਉਹਦੇ ਗਾਤਰੇ ਦੇ ਬਾਰੇ ਧੀ ਸਾਹਿਬ ਦੇ ਬਾਰੇ ਉਹਦੀ ਦਾੜੀ ਦੇ ਬਾਰੇ ਮਾੜੇ ਸ਼ਬਦ ਵਰਤੇ ਕੇ ਅੱਜ ਸਾਰੇ ਜਥੇਬੰਦੀਆਂ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਪੰਜਾਬ ਇੰਟਰਨੈਸ਼ਨਲ ਪੰਥਕਦਾਲ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਅਲਗੀਤ ਰਮ ਸੰਚਾਰ ਜਥਾ ਦੇ ਪ੍ਰਧਾਨ ਭਾਈ ਬਲਕਾਰ ਸਿੰਘ ਇਲਮਿਆ ਵਾਲੇ ਤੇ ਏਕ ਨੂਰ ਖਾਲਸਾ ਫੌਜ ਜਥੇਬੰਦੀ ਤੇ ਹੋਰ ਸਿੰਘ ਇਲਾਕੇ ਦੇ ਸਾਰੇ ਸਿੰਘ ਇੱਥੇ ਪਹੁੰਚੇ ਨੇ ਅੱਜ ਤਾਂ ਅਸੀਂ ਮੌਕੇ ਤੇ ਪਿੰਡ ਤੋਂ ਇੱਕ ਤੰਕੀ ਕਾਤੀ ਕਰਨਾ ਗੱਲਬਾਤ ਪੁੱਛਣੇ ਆਏ ਸੀ ਵੀ ਕੀ ਕਹਾਣੀ ਆ ਪਿੰਡ ਦੇ ਪੰਚ ਸਰਪੰਚ ਵੀ ਮੌਕੇ ਤੇ ਸਾਡੇ ਨਾਲ ਨੇ ਇੱਥੇ ਤੇ ਸਾਰੇ ਜਥੇਬੰਦੀ ਕਿਹੜੀ ਗੱਲ ਨੇ ਦੱਸੀ ਸੁਤਨ ਸਿੰਘ ਨੂੰ ਉਹੀ ਗੱਲ ਨਿਕਲੀ ਇੱਥੇ ਆਣ ਕੇ ਜਿਹੜੀ ਤੁਹਾਨੂੰ ਦੱਸੀ ਸੀ ਸਾਰੇ ਨਗਰ ਨੇ ਪੰਚਾਇਤ ਨੇ ਇੱਕ ਪਹਿਲਾਂ ਵੀ ਫੈਸਲਾ ਕਰਾਇਆ ਸੀ ਉਹ ਫੈਸਲੇ ਤੇ ਉਹ ਪਰਿਵਾਰ ਨਹੀਂ ਰਿਹਾ ਪਰ ਹੁਣ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਤੀ ਬਾਬਾ ਜੀ ਨੇ ਵੀ ਕਰਤੀ ਮੈਂ ਦਾਸ ਵੀ ਕਰਦਾ ਐ ਜੇਕਰ ਦੋ ਦੋਨਾਂ ਦੇ ਵਿੱਚਕਾਰ ਵੀ ਕਰਦੇ ਪ੍ਰਸ਼ਾਸਨ ਠੀਕ ਆ ਨਹੀਂ ਤਾਂ ਫਿਰ ਜਿਵੇਂ ਵੀ ਸਾਰੇ ਜਥੇਬੰਦੀਆਂ ਵਿਚਾਰ ਕਰਨੀਆਂ ਵਿਚਾਰ ਕਰਕੇ ਜਿਹੜਾ ਵੀ ਫੈਸਲਾ ਲਵਾ ਕੋ ਖਰਾਬ ਤਰਹਿ ਜਾਊਗਾ ਤੇ ਭਾਈ ਜਸਪਾਲ ਸਿੰਘ ਕੌਮੀ ਪ੍ਰਧਾਨ ਫੈਡਰੇਸ਼ਨ ਦੇ ਸਾਰੇ ਸਾਡੇ ਨਾਲ ਨੇ ਸਾਰੇ ਜਥੇਬੰਦੀ ਨੇ ਇਹ ਵਿਚਾਰ ਕੀਤੀ ਆ ਕਿ ਭਾਈ ਸੰਤੋਖ ਸਿੰਘ ਜੋ ਮਰਜ਼ੀ ਕਰ ਲੈਂਦੇ ਕਿਹੜਾ ਉਹਨਾਂ ਸ਼੍ਰੀ ਸਾਹਿਬ ਦੇ ਖਿਲਾਫ ਔਰ ਦਾੜੇ ਦੇ ਖਿਲਾਫ ਗੱਲ ਕੀਤੀ ਇਹ ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦਾ ਸਿੱਖ ਨਾ ਹੀ ਕਰਾਂਗੇ ਤੇ ਇਸ ਕਰਕੇ ਹੀ ਸਾਰੀ ਇਹ ਸਾਡਾ ਮਤ ਹੈ ਵੀ ਦੋ ਦਿਨ ਦਾ ਅੱਜ ਉਹਨੇ 12ਵੇਂ ਟਾਈਮ ਦਿੱਤਾ ਹੈ ਆਪਣੇ ਚੌਕੀਨ ਚਾਰਜ ਨੇ ਚਲੋ ਕਹਿੰਦਾ ਤਰੀਕ ਤੇ ਗਏ ਨੇ ਤੇ ਤਰੀਕ ਤੇ ਚਲ ਪੁੱਤ ਕੇ ਆ ਜੇ ਤਾਂ ਸ਼ਾਮ ਤੱਕ ਕੱਲ ਤੱਕ ਰੇਖਾਂਗੇ ਅਸੀਂ ਪਰਸਨਲ ਹਲਾ ਫੈਸਲਾ ਲਾਵਾਂਗੇ 22 ਤਰੀਕ ਨੂੰ ਉੱਥੇ ਭਾਈ ਹਰਸਾਲ ਸੈਣੀ ਵਰਸੀ ਆ ਅਸੀਂ ਉੱਥੇ ਹੀ ਫੈਸਲਾ ਲਾਵਾਂਗੇ ਜਿਹੜਾ ਫਾਰਜ ਅਸੀਂ ਇਕੱਠੇ ਹੋਣਾ ਹੈ ਅਈਰਸਾਲ ਸਿੰਘ ਵਰਸੀ ਤੇ ਹੀ ਫੈਲਾ ਲਾਵਾਂਗੇ ਦੁਬਾਰਾ ਫਿਰ ਸੋ ਸਾਡੇ ਨਾਲ ਜਿਹੜੀਆਂ ਗੁਰਸਿੱਖ ਜਥੇਬੰਦੀਆਂ ਮੌਜੂਦ ਸਨ ਉਹਨਾਂ ਨਾਲ ਗੱਲਬਾਤ ਕੀਤੀ ਜਿਹੜੀ ਕੱਲ ਇੱਥੇ ਨਿੰਦਨਯੋਗ ਘਟਨਾ ਵਾਪਰੀ ਸਾਡਾ ਚੈਨਲ ਵੀ ਇਸ ਘਟਨਾ ਦੀ ਜਿਹੜੇ ਨਿੰਦਾ ਕਰਦਾ ਤੇ ਪ੍ਰਚਾਰchn ਅੱਗੇ ਆਏ ਜਿਹੜੇ ਇਹਨਾਂ ਦੀ ਗੱਲ ਰੱਖਦਾ ਹੈ ਕਿ ਜਲਦ ਤੋਂ ਜਲਦ ਉਸ ਸ਼ਰਾਰਤੀ ਅਨਸਰ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਜੋ ਸਜ਼ਾ ਦਿੱਤਾ ਜਾਵੇ ਮੇਰੇ ਨਾਲ ਹਰਨੇਕ ਸਿੰਘ ਢੁੱਲਰ ਦੇ ਨਾਲ ਰਾਇਵਰ ਸਿੰਘ ਚੋੜਾ ਦੀ ਪੋਲ ਪੋਸ਼ੇਸ਼ੋ ਸੋਨਹਾ ਸਤ